ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਕੱਲ੍ਹ ਜੀ ਜਿੱਦਾਂ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਚੱਲਦੀ ਆ, ਕੋਈ ਵੀ ਚੀਜ਼ ਆਪਾਂ ਲੈ ਲੈਂਦੇ ਹਾਂ, ਹਰ ਸਾਰੀਆਂ ਚੀਜ਼ਾਂ ਮਿਲਾਵਟ ਵਾਲੀਆਂ ਆਉਂਦੀਆਂ। ਕੋਈ ਸਬਜ਼ੀਆਂ ਦੇਖ ਲਓ, ਕਹਿੰਦੇ ਧਨੀਆ ਜੇ ਬੇਹਾ ਹੋ ਜਾਂਦਾ, ਉਹਨੂੰ ਇੱਕ ਕਿਸੇ ਮਤਲਬ ਕੈਮੀਕਲ ਵਾਲੇ ਪਾਣੀ ਦੇ ਵਿੱਚ ਡੁਬਾਉਂਦੇ ਤਾਂ ਉਹ ਇੱਦਾਂ ਲੱਗਦਾ ਜਿਵੇਂ ਤਾਜ਼ਾ ਹੀ ਹੁੰਦਾ ਆ। ਇਸੇ ਤਰ੍ਹਾਂ ਨਾ ਸਾਰੀਆਂ ਸਬਜ਼ੀਆਂ ਕਹਿੰਦੇ ਆ ਵੀ ਜੇ ਕੋਈ ਦਾਲਾਂ ਲੈ ਲਓ, ਕਹਿੰਦੇ ਇਹ ਪੋਲਿਸ਼ ਕੀਤੀਆਂ ਹੋਈਆਂ, ਚੌਲ ਲੈ ਲਓ ਜੀ, ਇਹ ਪੋਲਿਸ਼ ਕੀਤੇ ਹੋਏ ਆ। ਯਾਨੀ ਕਿ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਆ ਗਈ ਆ। ਤੇ ਆਪਾਂ ਕਹਿੰਦੇ ਆ ਵੀ ਮਿਲਾਵਟ ਤੋਂ ਬਗੈਰ ਚੀਜ਼ ਹੈ ਕਿਹੜੀ ਹੈ, ਜਿਹੜੀ ਚੀਜ਼ ਅਸੀਂ ਜਿਹੜੀ ਚੀਜ਼ ਕਿਹੜੀ ਆ ਵੀ ਜਿਹੜੀ ਅਸੀਂ ਖਾ ਲਈਏ, ਹੈ ਨਾ। ਤੇ ਮਿਲਾਵਟ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੋਗਾ। ਜੇ ਫਰੂਟ ਵੱਲ ਜਾਂਦੇ ਆ, ਉਹ ਫਰੂਟ ਵੀ ਇੱਦਾਂ ਦੇ ਆ। ਮੈਂ ਕਿਹਾ ਮੈਂ ਇੱਕ ਵਾਰੀ ਸੇਬ ਲੈ ਕੇ ਆਈ, ਇੰਨਾ ਵਧੀਆ ਸੇਬ ਉਹ ਲੱਗੇ। ਜਦ ਉਹਨੂੰ ਸੇਬ ਨੂੰ ਕੱਟਿਆ ਤੇ ਉਹਦੇ ਵਿੱਚੋਂ ਉਹ ਕੀ ਕਹਿੰਦੇ ਹੁੰਦੇ ਉਹਦਾ, ਫਰਨੈਲ ਦੀ ਸਮੈਲ ਆਵੇ, ਜਿਹੜੀ ਕਾਲੀ ਫਰਨੈਲ ਜਿਹੀ ਨਹੀਂ ਹੁੰਦੀ, ਉਹਨਾਂ ਦੀ ਸਮੈਲ ਆਵੇ ਵੀ ਸੇਬ ਦੇ ਵਿੱਚੋਂ। ਦੱਸੋ ਉਹਦੇ ਚੋਂ ਫਰਨੈਲ ਦੀ ਸਮੈਲ ਕਿੱਥੋਂ ਆਉਣ ਲੱਗ ਪਈ? ਅਸੀਂ ਘਰ ਦੇ ਵਿੱਚ ਫਰਨੈਲ ਵਰਤਦੇ ਨਹੀਂ। ਜੇ ਕਹੀਏ ਵੀ ਸਾਡੇ ਫਰਨੈਲ ਵਾਲੇ ਹੱਥ ਸਾਡੇ ਲੱਗ ਗਏ ਹੋਣਗੇ, ਅਸੀਂ ਤਾਂ ਫਰਨੈਲ ਵਰਤਦੇ ਹੀ ਨਹੀਂ ਹੈਗੇ। ਉਹ ਦੇਖੋ ਜੋ ਉਸ ਸੇਬ ਦੇ ਵਿੱਚੋਂ ਫਰਨੈਲ ਦੀ ਸਮੈਲ ਆਵੇ, ਬਾਹਰੋਂ ਕੋਈ ਸਮੈਲ ਨਹੀਂ ਆਉਂਦੀ ਸੀਗੀ। ਇੰਨਾ ਵਧੀਆ ਸੇਬ ਮੈਂ ਨਾ ਉਹ ਕੱਟਿਆ। ਪਰ ਦੇਖੋ ਹੁਣ ਕਿਹੜੀਆਂ ਚੀਜ਼ਾਂ ਰਹਿ ਗਈਆਂ ਆ ਜਿਹੜੀਆਂ ਕਿ ਮਤਲਬ ਮਿਲਾਵਟ ਤੋਂ ਬਗੈਰ ਆ। ਅੱਜ ਮੈਂ ਤੁਹਾਨੂੰ ਦੱਸਦੀ ਆ ਅਦਰਕ। ਤੁਸੀਂ ਕਹੋਗੇ ਹੁਣ ਅਦਰਕ ਦੇ ਵਿੱਚ ਕਿਹੜੀ ਮਿਲਾਵਟ ਆ ਗਈ? ਤੇ ਮੈਂ ਤੁਹਾਨੂੰ ਦੱਸਦੀ ਆ, ਬੜੀ ਹੈਰਾਨੀ ਵਾਲੀ ਗੱਲ ਆ। ਉੱਦਾਂ ਅੱਗੇ ਇੱਕ ਅਦਰਕ ਆਉਂਦਾ ਹੁੰਦਾ ਸੀ ਬਹੁਤ ਮੋਟਾ ਮੋਟਾ, ਤਾਂ ਕਹਿਣਾ ਇਹਨੂੰ ਵੀ ਕੈਮੀਕਲ ਲਾਇਆ ਹੋਇਆ ਆ। ਚਲੋ ਉਹ ਵੀ ਮੰਨ ਲੈਂਦੇ ਆਪਾਂ ਆਪਾਂ ਬਰੀਕ ਅਦਰਕ ਲੈ ਲਾਂਗੇ, ਅਸੀਂ ਉਹ ਮੋਟੇ ਵਾਲਾ ਅਦਰਕ ਨਹੀਂ ਲਵਾਂਗੇ। ਤੇ ਹੁਣ ਕੀ ਹੋਇਆ, ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ, ਮੇਰੇ ਕੋਲ ਆਹ ਦੋਨੇ ਆ ਫੜੇ ਹੋਏ ਪੀਸ। ਤੇ ਇਹ ਜਦੋਂ ਨਾ ਆਪਾਂ ਸਵੇਰੇ ਚਾਹ ਚ ਪਾਉਣ ਲੱਗੇ ਤੇ ਆਇਆ ਮੈਂ ਅਦਰਕ ਜਿਹੜਾ ਇਧਰੋਂ ਛਿੱਲਿਆ ਹੋਇਆ ਤੇ ਇਧਰੋਂ ਬਿਨਾਂ ਛਿੱਲਾਂ ਤੋਂ ਆ, ਮੈਂ ਦੋਨਾਂ ਤੇ ਦੋਨੇ ਪਾਸੇ ਕਰਕੇ ਤੁਹਾਨੂੰ ਦਿਖਾ ਦਿੰਨੀ ਆ ਵੀ ਆਹ ਦੇਖੋ, ਇਹਦੇ ਵਿੱਚ ਤੁਹਾਨੂੰ ਕੁਝ ਲੱਗਦਾ ਵੀ ਇਹਦੇ ਵਿੱਚ ਕੀ ਹੋਊਗਾ? ਲੱਗਦਾ ਕਿਤੇ ਨਹੀਂ ਨਾ? ਪਰ ਇਹ ਜੀ ਪੱਥਰ ਆ, ਪੱਥਰ। ਜੇ ਮੈਂ ਤੁਹਾਨੂੰ ਮੈਂ ਦਿਖਾ ਵੀ ਦਿੰਨੀ ਆ। ਆਹ ਕੌਲੀ ਆ ਮੇਰੇ ਕੋਲ, ਮੈਂ ਇਹਦੇ ਵਿੱਚ ਸਿੱਟ ਕੇ ਤੁਹਾਨੂੰ ਇਦਾਂ ਕਰਕੇ, ਆਹ ਦੇਖ ਲਓ, ਆਵਾਜ਼ ਆਈ ਨਾ? ਇਹ ਪੱਥਰ ਆ, ਪੱਥਰ ਦਾ ਪੀਸ ਦੇਖ ਲਓ, ਬਿਲਕੁਲ ਅਦਰਕ ਦੀ ਸ਼ੇਪ ਉਹਨਾਂ ਨੇ ਦਿੱਤੀ ਹੋਈ ਆ, ਦੇਖ ਲਓ। ਤੇ ਐਦਾਂ ਦਾ ਹੁਣ ਜ਼ਮਾਨਾ ਆ ਗਿਆ, ਸਿਰਫ ਪੈਸਾ ਹੀ ਰਹਿ ਗਿਆ ਆ। ਇਹ ਪੱਥਰ ਆ, ਇਹ ਹੁਣ ਆਪਾਂ ਇੱਧਰ ਸਾਈਡ ਤੇ ਰੱਖ ਦਿੰਨੇ। ਆਹ ਅਦਰਕ ਆ, ਆਹ ਦੇਖੋ, ਇਹ ਅਦਰਕ ਆ, ਇਹਦੀ ਆਵਾਜ਼ ਨਹੀਂ ਆਈ। ਤੇ ਇਹ ਪੱਥਰ ਆ ਜੀ, ਆਹ ਦੇਖ ਲਓ, ਇਹ ਪੱਥਰ ਬਿਲਕੁਲ ਅਦਰਕ ਦੀ ਸ਼ੇਪ ਦਿੱਤੀ ਆ। ਫਿਰ ਉਹਨੂੰ ਕੁਛ ਰੰਗ ਜਿਹਾ ਵੀ ਕੁਛ ਇਦਾਂ ਦਾ ਹੀ ਲੱਗਾ ਹੋਇਆ, ਪੀਲਾ ਪੀਲਾ ਵੀ ਉੱਪਰ, ਵੀ ਜਿਵੇਂ ਅਦਰਕ ਹੀ ਹੋਵੇ, ਬਿਲਕੁਲ ਪਛਾਣ ਨਹੀਂ ਆਈ। ਮੈਨੂੰ ਸਾਡੀ ਵਹੁਟੀ ਕਹਿੰਦੀ, ਮੰਮੀ ਦੇਖੋ ਤਾਂ ਆ ਕੀ। ਮੈਂ ਕਿਹਾ ਅਦਰਕ ਆ। ਕਹਿੰਦੀ ਨਹੀਂ ਮੰਮੀ, ਇਹ ਪੱਥਰ ਆ। ਜਦ ਮੈਂ ਦੇਖਿਆ ਉਹ, ਮੈਂ ਕਿਹਾ ਇਹ ਤਾਂ ਸੱਚੀ ਪੱਥਰ ਆ। ਮੈਂ ਉਸੇ ਵੇਲੇ ਮੈਂ ਕਿਹਾ ਇੱਥੇ ਸਾਈਡ ਤੇ ਰੱਖ ਦੇ, ਆਪਾਂ ਆਪਣੇ ਭੈਣ ਭਰਾਵਾਂ ਦੇ ਨਾਲ ਹੈ ਨਾ ਗੱਲ ਕਰਾਂਗੇ ਵੀ ਤੁਸੀਂ ਅਦਰਕ ਲੈਣ ਲੱਗੇ ਵੀ ਜ਼ਰੂਰ ਦੇਖੋ। ਵੈਸੇ ਬੀਬੀਆਂ ਭੈਣਾਂ ਤਾਂ ਹਰ ਇੱਕ ਚੀਜ਼ ਜੋ ਵੀ ਸਬਜ਼ੀ ਲੈਂਦੀਆਂ ਆ, ਬੜੀ ਚੁਣ ਚੁਣ ਕੇ ਲੈਂਦੀਆਂ ਆ। ਪਰ ਆਪਾਂ ਕਹਾਂਗੇ ਵੀ ਅਦਰਕ ਦਾ ਕੀ ਚੁਣਨਾ ਆ, ਹਨਾ, ਉਹਦਾ ਕੀ ਆਪਾਂ ਦੇਖਣਾ ਹੈਗਾ ਆ। ਤੇ ਨਹੀਂ ਜੀ, ਤੁਸੀਂ ਚੁਣ ਕੇ ਲਓ, ਨਹੀਂ ਤਾਂ ਇਦਾਂ ਦੇ ਪੱਥਰ ਅਗਲੇ ਪਾ ਦਿੰਦੇ ਆ ਵਿੱਚ। ਦੇਖ ਲਓ ਕਿੱਦਾਂ ਦਾ ਸਮਾਂ ਆ ਗਿਆ ਆ ਹੁਣ। ਤੇ ਜੇ ਤੁਹਾਨੂੰ ਇਹ ਮੇਰੀ ਜਾਣਕਾਰੀ ਵਧੀਆ ਲੱਗੀ ਆ ਤੇ ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ ਵੀ ਕਰਿਓ। ਚੈਨਲ ਜੇ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ ਤਾਂ ਜ਼ਰੂਰ ਕਰਿਓ ਜੀ। ਤੇ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਓਨਾ ਚਿਰ ਜੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।